ਅਸੀਂ ਮਾਫੀ ਮੰਗਦੇ ਜੇ ਨਹੀਂ ਜੇ ਨਹੀਂ ਜਿਹੜੀ ਕੀਤੀ ਉਹ ਨਹੀਂ ਅਸੀਂ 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 ਪਰਮਾਤਮਾ ਦੇ ਮੋਹਰੇ ਗੱਨੇ ਆ ਸਾਡੀ ਦੁਕਾਨ ਤੇ ਕੋਈ ਵੀ ਗਲਤ ਕੰਮ ਇਹ ਮਿੰਟ ਸਾਡੀ ਦੁਕਾਨ ਦੇ ਮੋਹਰੇ ਕੋਈ ਗਲਤ ਕੰਮ ਹੋਊਗਾ ਤੁਸੀਂ ਜ਼ਿੰਮੇਵਾਰ ਹੋਵੋਗੇ ਮੈਂ ਆਉਂਗਾ ਅਸੀਂ ਕਿਉਂ ਆਵਾਂਗੇ ਚਲੋ ਇੱਕ ਮਿੰਟ ਇੱਕ ਇੱਕ ਕਰਕੇ ਹਾਲ ਨਾ ਅਸੀਂ ਚਲੋ ਹੁਣ ਇੱਕ ਮਿੰਟ ਠਹਿਰੋ ਵੀਰ ਜੀ ਇੱਕ ਮਿੰਟ ਵੀਰ ਜੀ ਠਹਿਰੋ ਠਹਿਰੋ ਤੁਹਾਡੇ ਘੱਟੋ ਘੜ ਜੱਟਾ ਢੋਪੇ ਦਾ ਸਹਿਜ ਆ ਕਟੋਕਟ 10 ਕਮਰੇ ਕੈਮਰੇ ਵੀਡੀਓ ਵਿਦ ਆਡੀਓ ਮੈਂ ਲਵਾਉਂਗਾ ਲਗੂਗੇ ਮੈਂ ਲਵਾਉਂਗਾ ਹਰੇਕ ਟੇਬਲ ਤੋਂ ਲੈ ਕੇ ਬਾਹਰ ਕਮਰੇ ਇੱਕ ਮਿੰਟ ਛੋੜ ਲਓ ਬਈ ਮੈਂ ਲਵਾਉਂਗਾ ਜਦੋਂ ਸੁਣ ਲਓ ਸੁਣ ਲਓ ਸੁਣ ਕੇ ਹਾਂ ਨਾ ਜਵਾਬ ਦੇਉਗਾ ਬਾਹਰ ਤੋਂ ਲੈ ਕੇ ਅੰਦਰ ਤੱਕ ਟੇਬਲ ਤੱਕ ਹਰ ਜਗ੍ਹਾ ਫਿਕਸ ਰੇਟ ਲਿਸਟ ਲੱਗੂਗੀ ਮੈਂ ਕਹਿੰਦਾ ਮੈਂ ਲਵਾਉਂਗਾ ਛੱਡ ਬਸ ਮੇਰੀ ਪੀਜੀ ਚੀਜ਼ ਹੈ ਬਿਨਾ ਗਾਕ ਦੇ ਮੰਗਿਆ ਕੋਈ ਚੀਜ਼ ਉਹਨੂੰ ਪਰੋਸੀ ਨਹੀਂ ਜਾਊਗੀ ਛੋਏ ਜੇ ਕੋਈ ਮੰਗਦਾ ਰੇਟ ਦੱਸ ਕੇ ਦੱਸ ਇੱਕ ਮਿੰਟ ਛੋਟੀ ਜਿਹੀ ਬੇਨਤੀ ਸੁਣ ਲਓ ਹਾਂ ਜਾਂ ਨਾ ਜਵਾਬ ਦੇ ਦਿਓ ਮੈਂ ਤੁਹਾਡੀ ਗੱਲ ਮੰਨ ਲਈ ਸ਼ਾਦੀ ਗੱਲ ਅੰਦਰ ਆ ਕੇ ਦੋ ਆ ਕੇ ਸਾਰਾ ਬਲਵਈਆ ਬਹਿ ਜਾਂਦੇ ਆ ਉਹ ਕਹਿੰਦਾ ਰਿਹਾ ਆਡੀਓ ਵੀਡੀਓ ਲਾਓ ਇੱਕ ਮਿੰਟ ਸੋਣੋ ਆ ਵੀਡੀਓ ਕਹਿੰਦਾ ਵੀਡੀਓ ਵੀਡੀਓ ਲਾਓ ਬੇਰੇ ਕੰਮ ਤੁਸੀਂ ਵੀ ਸਾਬਰ ਹੋ ਬਾਅਦ ਵਿੱਚ ਸਾਬਰ ਕਰੇ ਤੁਹਾਡੀ ਐਟੀਟਿਊਡ ਨਾਲ ਤੁਹਾਡੀ ਤਸਦੀ ਹੁੰਦੀ ਆ ਜਿੱਦਾਂ ਮੈਂ ਤੁਹਾਡੇ ਕੋਲ ਇੱਕ ਮਿੰਟ ਰੁ ਆਹਰ ਕੋਈ ਕਰਨ ਤੋਂ ਬਾਅਦ ਆਖਰੀ ਇੱਕ ਮਿੰਟ ਆਖਰੀ ਮੱਦ ਤੁਹਾਡੇ ਕੋਲ ਕਹੋ ਕਿਰਦਾ ਤੁਸੀਂ ਮੰਨ ਲਿਆ ਸਾਡੀ ਜੁੜੀ ਦੇ ਸੰਗਤ ਬਣੋ ਜੇ ਤੁਹਾਨੂੰ ਲੱਗਦਾ ਸਾਡੇ ਕੋਈਆਂ ਗਲਤੀਆਂ ਹੋਈਆਂ ਕਾਹ ਵਾਸਤੇ ਆਪਣਾ ਗੁਹਾਰ ਤੇ ਵਿਵਹਾਰ ਸੁਧਾਰੂਗੇ ਲੈਣਾ ਮਾਫੀ ਮੰਗ ਲਓ ਨਹੀਂ ਨਾ ਤੁਹਾਨੂੰ ਕੁਝ ਕਹਿ ਦਵਾਂ ਕਿ ਮਿੱਟੀ ਦਾ ਦੇਲ ਮਾ ਕੇ ਢੱਬਾ ਫੂਕ ਦਿਓ ਚਲੋ ਮਾਫੀ ਮੰਗ ਲਓ ਜੀ ਮਾਫੀ ਮੰਗ ਲਓ ਗੁਰੂ ਸਾਹਿਬ ਕੋ ਮਾਫੀ ਮੰਗਣੀ ਮਾਫੀ ਮੰਗ ਲਓ ਜਨਨੋਂ ਕੋਈ ਇਕ ਵਾਰ ਮਾਫੀ ਗੁਰੂ ਸਾਹਿਬ ਦੇ ਚਰਨਾਂ 'ਚ ਮਾਫੀ ਮੰਗ ਲਓ ਸੰਗਤ ਕੋ ਸ਼ਹਿਰ ਦੀ ਸੰਗਤ ਬਣੋ ਜਿਹਨਾਂ ਕਹਿ ਦੋ ਮੈਂ ਚੁੱਕ ਕੇ ਮਾਫੀ ਮੰਗ ਲਵਾਂ ਨਹੀਂ ਨਹੀਂ ਪਹਿਲਾਂ ਮਾਫੀ ਮੰਗ ਲਓ ਫਿਰ ਮੱਥਾ ਟੇਕ ਲਓ ਪਹਿਲਾਂ ਮਾਫੀ ਮੰਗ ਲਓ ਮਾਫੀ ਮੰਗ ਲ ਹੋਣ ਇੱਕ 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 ਬੇਤੀ ਜਰੂਰ ਹੈ ਮੀਂਦਿਆ ਨੂੰ ਆਪਾਂ ਇਹਨੂੰ ਮਸਾਲਾ ਬਣਾ ਕੇ ਹੁਣ ਕਿਸੇ ਦਾ ਹੁਣ ਜੇ ਕੋਈ ਗੁਰੂ ਦੀ ਸ਼ਰਤ ਆ ਗਿਆ ਨਾ ਉਹਦਾ ਧਿਆਨ ਰੱਖਿਓ ਇਹ ਤੁਹਾਡੇ ਲਈ ਟੀਆਰਪੀ ਦਾ ਕੰਟੈਂਟ ਨਹੀਂ ਹੈਗਾ ਹੁਣ ਇਹ ਸਾਡੀਆਂ ਰੌ ਰੀਤਾ ਵੀ ਅਸੀਂ ਇੱਕ ਕਚੈਰੀ ਦੇ ਵਿੱਚ ਜਨਤਕ ਕਚੈਰੀ 'ਚ ਬੰਦਾ ਆਇਆ ਸੰਗਤ ਅੱਗੇ ਝੁਕਿਆ ਗੁਰੂ ਅੱਗੇ ਝੁਕਿਆ ਇਹਨੂੰ ਕੰਟੈਂਟ ਬਣਾ ਕੇ ਆਪਾਂ ਨਾ ਇਹ ਨਾ ਉਸਦੇ ਨਾਂ ਪਰਿਵਾਰ ਦੀ ਕੋਈ ਹਰਾਸਮੈਂਟ ਨਹੀਂ ਕਰਨੀ ਜੇ ਹੁਣੇ ਕਿਸੇ ਗੱਲ ਤੋਂ ਮੁੱਕਰਦੇ ਨੇ ਗੁਰੂ ਦੀ ਹੁਡੀ 'ਚ ਇਹ ਸਭ ਤੋਂ ਪਹਿਲਾਂ ਗੁਰੂ ਦੇ ਦੇਖਦਾ ਬਾਜੀ ਬਾਸ ਠੀਕ ਨਹੀਂ ਇਹ ਆ ਲੋਟਾ ਇੱਕ ਮਾਤਾ ਤੁਸੀਂ ਮੱਥਾ ਦੇ ਕੇ ਦਿਖਾਓ ਮੱਥਾ ਟੇਕ ਲਓ ਤੂੰ ਸੰਗਤ ਕੋਲੋਂ ਤੁਸੀਂ ਮਾਈ ਹੋ ਗਏ ਆ ਹੁਣ ਕਿਸੇ ਬੰਦੇ ਕੋਲੋਂ ਜਾਂ ਥਲੀ ਸਾਹਿਬ ਕੋਲੋਂ ਮਾਫੀ ਮੰਗਣ ਦੀ ਲੋੜ ਨਹੀਂ ਅਸੀਂ ਤਾਂ ਬੰਦਾ ਇੰਪੋਰਟੈਂਟ ਨਹੀਂ ਹੈ ਮੱਥਾ ਟੇਕੋ ਜੀ ਕੋਈ ਇੱਕੋ ਜਿਹੜਾ ਮੁੰਡਾ ਬਹਿਸ ਰਿਹਾ ਸੀ ਉਹ ਕਿਹਨੇ